ਵਿਚ ਸਾਡੇ ਚੈਨਲ ਵੱਲੋਂ ਚਲਾਈ ਗਈ ਇਸ ਵੀਡੀਓ ਦੇਖ ਕੇ ਐਡੀਸੀ ਹਰਜਿੰਦਰ ਸਿੰਘ 베ਦੀ ਨੇ ਈ ਰਿਕਸ਼ਾ ਚਲਾਉਣ ਵਾਲੇ ਜਸਵੀਰ ਸਿੰਘ ਦੇ ਪਰਿਵਾਰ ਦੀ ਮਦਦ ਕਰਨ ਦੇ ਲਈ ਪਹੁੰਚੇ ਇਦਾਂ ਜਿਦਾਂ ਖਬਰ ਚੱਲੀ ਸੀਗੀ ਕਿ ਪਿੰਡ ਮਹਾਰਾਜਪੁਰ ਵਿਖੇ ਬੜਾਈ ਗਰੀਬ ਪਰਿਵਾਰ ਜਿਹਨੂੰ ਬੀਪੀਐਲ ਫੈਮਲੀਜ਼ ਕਹਾਂਗੇ ਮੈਂ ਉਸ ਤੋਂ ਵੀ ਥੱਲੇ ਉਹ ਪਰਿਵਾਰ 'ਚ ਜਦ ਚੱਲੀ ਮੈਨੂੰ ਪਤਾ ਲੱਗਿਆ ਕਿ ਮਹਾਰਾਜਪੁਰ ਵਿਖੇ ਉਹ ਜਾ ਪਰਿਵਾਰ ਆ ਨਾ ਸਿਰ ਤੇ ਛੱਤ ਬੱਚਾ ਮੇਰੇ ਨਾਲ ਹੈ ਹਨ ਉਹ ਵੀ ਲੋਕੋਮੋਟਿਵ ਡਿਸੇਬਿਲਟੀ ਆਪਣਾ ਸਰਟੀਫਿਕੇਟ ਦੇ ਕੇ ਰਿਹਾ ਸੀ ਕਿ 70 80% ਹੈਗਾ ਦੱਸ ਦਈਏ ਕਿ ਉਸ ਪਰਿਵਾਰ ਦੇ ਵਿੱਚ ਜੋ ਹਮ ਰਾਜਪੁਰ ਦੇ ਵਿੱਚ ਰਹਿ ਰਿਹਾ ਸੀ ਅਤੇ ਇਸ ਦੇ ਪਰਿਵਾਰ ਦੇ ਵਿੱਚ ਦੋ ਧੀਾਂ ਸਮੇਤ ਘਰ ਦੇ ਗਵਾਂਡੀਆਂ ਦੇ ਘਰ ਰਹਿਣ ਨੂੰ ਮਜਬੂਰ ਹੋ ਗਏ ਸੀ ਉਸ ਤੋਂ ਬਾਅਦ ਮੈਂ ਗੱਲ ਕੀਤੀ ਕਿ ਰੋਜੀ ਰੋਟੀ ਦਾ ਕੀ ਸਾਧਨ ਹੈ ਕੰ데 ਕਿ ਮੈਂ ਈ ਰਿਕਸ਼ਾ ਚਲਾਣਾ ਉਹ ਵੀ ਕਰਾਇ ਦਿੱਤੇ ਅਨਾ ਉਰਚ ਵਿੱਡੇ ਦਾ ਦੋਸੂ ਕਿਰਾਏ ਵਾਲੇ ਦਿੰਦੇ ਆ ਕਹਿਣ ਦਾ ਮਤਲਬ ਕਿ ਪਰਿਵਾਰ ਕੋ ਨਾ ਸਾਧਨ ਦਾ ਕੁਛ ਹੈ ਉਹਨੂੰ ਬੱਚਾ ਬੜਾ ਮੈਂ ਵੇਖਿਆ ਹਿੰਮਤ ਵਾਲਾ ਬੱਚਾ ਹੈ ਜਿਹਦਾ ਪੁੱਛਿਆ ਕਿ ਇਹ ਕਹਿੰਦਾ 6ਵੀਂ ਜਮਾਤ ਪੜ੍ਹਦਾ ਵਧੀਆ ਪੜ੍ਹਦਾ ਅਤੇ ਇਹ ਖਬਰ ਦੇਖ ਕੇ ਏਡੀਸੀ ਹਰਜਿੰਦਰ ਸਿੰਘ 베ਤੀ ਦੀਆਂ ਵੀ ਅੱਖਾਂ ਪਰ ਆਈਆਂ ਅਤੇ ਮਦਦ ਕਰਨ ਦੇ ਲਈ ਉਸ ਪਰਿਵਾਰ ਦੇ ਕੋਲ ਚੱਲ ਪਹੁੰਚੇ ਕੀ ਕੁਝ ਕਿਹਾ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਇਦਾਂ ਜਿਦਾਂ ਖਬਰ ਚੱਲੀ ਸੀਗੀ ਕਿ ਪਿੰਡ ਮਹਾਰਾਜਪੁਰ ਵਿਖੇ ਬੜਾਈ ਗਰੀ ਪਰਿਵਾਰ ਜਿਹਨੂੰ ਇਹ ਬੀਪੀਐਲ ਫੈਮਲੀਜ਼ ਕਹਾਂਗੇ ਮੈਂ ਉਸ ਤੋਂ ਵੀ ਥੱਲੇ ਉਹ ਪਰਿਵਾਰ ਚ ਜਿੱਦ ਚੱਲੀ ਮੈਨੂੰ ਪਤਾ ਲੱਗਿਆ ਕਿ ਹਮਰਾਤ ਪਰ ਵੀ ਕਿਹੋ ਜਿਹਾ ਪਰਿਵਾਰ ਆ ਨਾ ਸਿਰ ਤੇ ਛੱਤ ਬੱਚਾ ਮੇਰੇ ਨਾਲ ਹੈ ਹੈਨਾ ਉਹ ਵੀ ਲੋਕੋਮੋਟਿਵ ਡਿਸੇਬਿਲਟੀ ਹੈ ਮੈਂ ਸਰਟੀਫਿਕੇਟ ਦੇਖਿਆ ਸੀਗਾ 70 80% ਹੈਗਾ ਉਹਨੂੰ ਉਸ ਤੋਂ ਬਾਅਦ ਮੈਂ ਗੱਲ ਕੀਤੀ ਕਿ ਰੋਜੀ ਰੂਟੀ ਦਾ ਕੀ ਸਾਧਨ ਹੈ ਕੰਦੇ ਕਿ ਮੈਂ ਈ ਰਿਕਸ਼ਾ ਚਲਾਣਾ ਉਹ ਵੀ ਕਰਾਇਤੇ ਹੈਨਾ ਉਹ ਚ ਵੀ 1.5 200 ਕਿਰਾਏ ਵਾਲੇ ਦਿੰਦੇ ਆ ਕਹਿਣ ਦਾ ਮਤਲਬ ਕਿ ਪਰਿਵਾਰ ਕੋ ਨਾ ਸਾਧਨ ਦਾ ਕੁਛ ਹੈ ਉਹਨੂੰ ਬੱਚਾ ਬੜਾ ਮੈਂ ਵੇਖਿਆ ਹਿੰਮਤ ਵਾਲਾ ਬੱਚਾ ਹੈ ਜਦਾਂ ਪੁੱਛਿਆ ਕਿ ਜੀ ਕਹਿੰਦਾ 6ਵੀਂ ਜਮਾਤ ਪੜ੍ਹਦਾ ਵਧੀਆ ਪੜ੍ਹਦਾ ਤੇ ਪਰਿਵਾਰ ਨਾ ਕਿ ਗਰੀਬ ਐ ਨਾ ਰੋਟੀ ਖਾ ਸਕਦਾ ਐ ਨਾ ਸਿਰ ਤੇ ਮਕਾਨ ਐ ਹਨਾ ਤੇ ਫਿਰ ਦੱਸੋ ਕਿ ਅੱਛੀ ਜ਼ਿੰਦਗੀ ਚ ਜਿੰਨੇ ਆ ਮੈਂ ਸਾਰੇ ਪਿੰਡ ਵਾਸੀਆਂ ਦੇ ਹਮਰਾਜਪੁਰ ਆਇਆ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆਰੇ ਦਾਰੇ ਮੈਂ ਘਰ ਵੇਖੇ ਅਲੀਸ਼ਾਨ ਕੋਠੀਆਂ ਕਰੋੜਾ ਕਰੋੜਾ ਦੀਆਂ ਕੋਠੀਆਂ ਤੇ ਇੱਥੇ ਜੇ ਅਸੀਂ 2-4 ਲੱਖ ਲਾ ਕੇ ਮਕਾਨ ਬਣਾ ਦਿੰਦੇ ਕੁਝ ਨਹੀਂ ਘਟਣਾ ਪਿੰਡ ਦਾ ਚਲੋ ਹੁਣ ਪ੍ਰਸ਼ਾਸਨ ਵੱਲੋਂ ਮੈਂ ਆਇਆ ਮੇਰੀ ਪੂਰੀ ਕੋਸ਼ਿਸ਼ ਰਹੇਗੀ ਜੋ ਪੰਜਾਬ ਸਰਕਾਰ ਸਾਨੂੰ ਕਹਿੰਦੀ ਹੈ ਕਿ ਲੋਕਾਂ ਨੂੰ ਸਹੂਲਤਾਂ ਦੇਓ ਅਸੀਂ ਸਭ ਤੋਂ ਪਹਿਲਾਂ ਸਰਟੀਫਿਕੇਟ ਤੇ ਮੇਰੀ ਪੈਨਸ਼ਨ ਲਵਾ ਕੇ ਦੇਣੀ ਮੈਂ ਇਹਨਾਂ ਨੂੰ ਕਿਹਾ ਨੰਬਰਦਾਰ ਸਾਹਿਬ ਨੂੰ ਨਾਂ ਲੈ ਕੇ ਆਓ ਤੁਸੀਂ ਮੈਰਾ ਹੁਣੇ ਸਭ ਕੁਝ ਕੰਪਲੀਟ ਕਰਵਾ ਕੇ ਅਰੀ ਪੈਨਸ਼ਨ ਜਲਦ ਤੋਂ ਜਲਦ ਲਵਾ ਕੇ ਦੇਣੀ ਦੂਸਰਾ ਈ ਰਿਕਸ਼ਾ ਸਾਨੂੰ ਐਸ்சி ਕਮਿਸ਼ਨ ਵੱਲੋਂ ਆਂਦਾ ਹੈ ਕਿ ਜਦੋਂ ਵੀ ਕੋਈ ਆਪਣਾ ਪਰਿਵਾਰ ਹੈ ਗਰੀਬ ਪਰਿਵਾਰ ਉਹਨੂੰ ਜਿਹੜੀ ਹੈ 50% ਡਿਸਕਾਊਂਟ ਤੇ ਪੰਜਾਬ ਤੋਂ 70% ਡਿਸਕਾਊਂਟ ਤੇ ਜਿਹੜੀ ਹੈ ਚੀਜ਼ ਲੈ ਕੇ ਦਿੱਤੀ ਜਾਂਦੀ ਹੈ ਮੇਰੀ ਕੋਸ਼ਿਸ਼ ਰਹੇਗੀ ਐਨਜੀਓਜ਼ ਨੂੰ ਨਾਲ ਜੋੜ ਕੇ ਐਸਸੀ ਕਮਿਸ਼ਨ ਕੋ ਸਬਸਿਡੀ ਲੈ ਕੇ ਅਸੀਂ ਜਿਹੜਾ ਹੈ ਕਿ ਇਹਨਾਂ ਨੂੰ ਜਿਹੜਾ ਉਹ ਲੈ ਕੇ ਦਈਏ ਆਪਣਾ ਈ ਰਿਕਸ਼ਾ ਲੈ ਕੇ ਦਈਏ ਤਾਂ ਜੋ ਜਿਹੜੀ ਜੇ 500 ਦਿਹਾੜੀ ਕਮਾ ਲਈ 1.5 200 ਦੇ ਤਾ ਤੇ ਪਰਿਵਾਰ ਚ ਕੀ ਲਿਆਂਦਾ ਇਹ ਨਹੀਂ ਮੰਗਾਈਏ ਹੁਣ ਤੀਸਰਾ ਦੇਖਾਂਗੇ ਤੁਸੀਂ ਕੋਠਾ ਦੇਖਿਓ ਕਿ ਅੰਨਾਂ ਦਾ ਸਾਰਾ ਟੋਟੀ ਗਿਆ ਮੈਂ ਕਹਾਂਗਾ ਕਿ ਰਹਿਣ ਲਾਇਕ ਹੀ ਹੈ ਜੇ ਕੋਈ ਇੱਕ ਦਿਨ ਰਹਿ ਲੈ ਕੀ ਪਤਾ ਛਾਤੀ ਉੱਪਰ ਡੇਕ ਜੇ ਤੇ ਅੱਜਕੱਲ ਤਿੰਨ ਚੀਜ਼ਾਂ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ ਰੋਟੀ ਤੇ ਮਕਾਨ ਜੇ ਤੁਹਾਡੇ ਕੋਲ ਇਹ ਚੀਜ਼ਾਂ ਅਸੀਂ ਜ਼ਿੰਦਗੀ ਜਿੜੀ ਹੈ ਡਿਗਨਿਟੀ ਨਾਲ ਆਪਣੀ ਜੀਵਨ ਜੀ ਸਕਦੇ ਆ ਸਾਡੀ ਪ੍ਰਸ਼ਾਸਨ ਵੱਲੋਂ ਮੇਰੇ ਵੱਲੋਂ ਪੰਜਾਬ ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਉਹ ਜਿਹੜੀ ਲਾਈਫ ਹੈ ਡਿਗਨਿਟੀ ਲਾਈਫ ਜਿਹੜੀ ਹੈ ਉਹ ਮੈਨਾਂ ਨੂੰ ਜਿਹੜੀ ਹੈ ਕਰਕੇ ਦਵਾ ਇਹਨਾਂ ਦੀ ਜਿਹੜੀਆਂ ਬੇਸਿਕ ਨੈਸੈਸਿਟੀਆਂ ਹੈ ਮੈਂ ਕੰਪਲੀਟ ਕਰਾਵਾਂ ਜੋ ਪੰਜਾਬ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਂਦੀ ਹੈ ਉਹ ਇਹਨਾਂ ਨੂੰ ਪਹਿਲ ਦੇ ਤੌਰ ਤੇ ਨਾਲ ਹੋ ਕੇ ਉਹ ਇਹਨਾਂ ਦੀ ਕਰਾ ਕੇ ਦੇਵਾਂ ਤੀਸਰਾ ਜਿਹੜਾ ਕੇਸ ਹੈ ਕਿ ਦੇਖ ਇਹਨਾਂ ਦੀ ਪਿੱਛੋਂ ਚਲਦੀ ਨਹੀਂ ਜਿਹੜੀ ਲੋਅਰ ਲਿੰਬ ਦੀ ਜਿਹੜੀ ਡਿਸੇਬਿਲਟੀ ਹੈ ਉਹ ਵੀ ਡਾਕਟਰਸ ਦੇ ਨਾਲ ਨਿਊਰੋ ਸਰਜਨ ਬੀਇੰਗ ਅ ਡਾਕਟਰ ਮੇਰੇ ਕਈ ਨਿਊਰੋ ਸਰਜਨ ਕੰਸਲਟ ਨੇ ਮੈਂ ਟਾਈਪ ਕਰਕੇ ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੀ ਲੱਤ ਚੱਲ ਪੇ ਸੋਡਾ ਆਪਣੇ ਪੈਰਾਂ ਤੇ ਮੂਨਾ ਖੜਾ ਹੋ ਜੇ ਬਟ ਫਿਰ ਵੀ ਮੇਰੀ ਰੱਬ ਗੇ ਅਰਦਾਸ ਹੈ ਕਿ ਇਹ ਵਾਅਦੇ ਪੜੇ ਲਿਖੇ ਕਿਉਂਕਿ ਇਹਦੇ ਵਿੱਚ ਇਹਨੂੰ ਅੱਗੇ ਵੱਧਣ ਚ ਬੜੇ ਚਾਂਸਿਸ ਨੇ ਨਾ ਵੱਧ ਜੇ ਚੰਗਾ ਪੜਦਾ ਅਫਸਰ ਬਣ ਸਕਦਾ ਸਭ ਕੁਝ ਕਰ ਸਕਦਾ ਤੇ ਅਸੀਂ ਉਹ ਵੀ ਕਰਾਂਗੇ ਤੀਸਰਾ ਮਿਆ ਜੀ ਉਸ ਨਾਲ ਟਾਈ ਅਪ ਕਰਦਾ ਕਿਸੇ ਨੂੰ ਬੈਟਰੀ ਵਾਲਾ ਲੈ ਕੇ ਦਈਏ ਤਾਂ ਜੋ ਹੱਥ ਚਲਾਣ ਬਾਹਵਾਂ ਨਾ ਥਕਨ ਤਾਂ ਜੋ ਅੱਗੇ ਜੀ ਅੱਗੇ ਜੀਵਨ ਜੀਤ ਕਰਨਾ ਹੈ ਪੜਨਾ ਹੈ ਦੂਰ ਜਾਣਾ ਉਹ ਈਜ ਰਿਹਾ ਹੈ ਬੈਟਰੀ ਵਾਲੀ ਰਿਕਸ਼ੇ ਨਾਲ ਉਹ ਕਰ ਸਕੇ ਕਹਿਣ ਦਾ ਮਤਲਬ ਇਹ ਹੈ ਕਿ ਇਨੀਸ਼ੀਏਟਿਵ ਸਾਨੂੰ ਸਾਰਿਆਂ ਨੂੰ ਚੁੱਕਣਾ ਪਏਗਾ ਮਾਂ ਹੋ ਗਈ ਐ ਜੀਓਜ਼ ਹੋ ਗਈ ਪੰਜਾਬ ਸਰਕਾਰ ਵੱਲੋਂ ਸੂਟਾ ਦਿੱਤੇ ਜਾਂ ਜਾ ਰਹੀਆਂ ਪਲੱਸ ਤੁਸੀਂ ਜਿਹੜੇ ਵੀਰ ਪੱਤਰਕਾਰ ਹੋ ਤੁਸੀਂ ਜਿਹੜੇ ਸਾਡੇ ਦਸਵੰਦ ਦੇਣ ਵਾਲੇ ਲੋਕ ਆਪਣੇ ਐਨਜੀਓਜ਼ ਨੇ ਉਹਨਾਂ ਤੱਕ ਪਹੁੰਚਾਓ ਤਾਂ ਜੋ ਰਲ ਮਿਲ ਕੇ ਇਹਨਾਂ ਨੂੰ ਅਸੀਂ ਵਧੀਆ ਜ਼ਿੰਦਗੀ ਜੀਣ ਲਈ ਇੱਕ ਜਿਹੜਾ ਸਥਾਨ ਐਸਟੈਬਲਿਸ਼ ਕਰਕੇ ਦੇਈਏ ਤਾਂ ਜੋ ਹਰ ਮੁਕੰਮਲ ਸੂਟ ਦੇਈਏ ਜੋ ਆਪਣੇ ਪਰਿਵਾਰਾਂ ਨੂੰ ਦੇ ਰਿਹਾ ਧੰਨਵਾਦ ਜੀ ਸੁਰਜੀਤ ਸਿੰਘ ਜੀ ਅੱਜ ਪਹੁੰਚੇ ਹੈ ਐਡੀਸੀ ਸਾਹਿਬ ਤੁਹਾਡੇ ਕੋਲ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਪੱਤਰਕਾਰਾਂ ਬਹੁਤ ਬਹੁਤ ਧੰਨਵਾਦ ਕਰਦਾ ਜਿੰਨਾ ਖਬਰ ਚਲਾਈ ਹੈ ਤੇ ਕੱਲ ਹੀ ਖਬਰ ਚੱਲੀ ਹੈ ਤੇ ਅੱਜ ਸਾਡੇ ਵਧੀਆ ਅਫਸਰ ਨੇ ਏਡੀਸੀ ਸਾਹਿਬ ਜਿਹੜੇ ਅੱਜ ਸਵੇਰੇ ਹੀ ਸਾਡੇ ਕੋਲ 9 ਵਜੇ ਪਹੁੰਚ ਗਏ ਨੇ ਮੈਂ ਇਹਨਾਂ ਦਾ ਦਿਲੋਂ ਤੁਹਾਡਾ ਵੀ ਸਾਰੀ ਮੀਡੀਆ ਦਾ ਤੇ ਏਡੀਸੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਆ ਗਏ ਜਿੰਨਾ ਮੁਸ਼ਕਲ ਵੇਖਿਆ ਵੀ ਮੌਕਾ ਵੇਖਿਆ ਤੇ ਆਪਣਾ ਹੱਲ ਕਰਨਗੇ ਜਰੂਰ ਇਹ ਏਡੀਸੀ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ ਮੀਡੀਆ ਦਾ ਮੇਰਾ ਵੀਰ ਬਾਜੇ ਸਾਹਿਬ ਹਨੋ ਦਾ ਵੀ ਪਿਆਰ ਨਾਲ ਸਾਨੂੰ ਗਰੀਬ ਪਰਿਵਾਰ ਨੂੰ ਤਾਂ ਚੁੱਕਦੀ ਕੋਸ਼ਿਸ਼ ਕੀਤੀ ਆ ਜੀ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡਾ ਹੱਲ ਹੋਇਆ ਜਾਏ। ਹੁਣ ਤੁਹਾਨੂੰ ਮਦਦ ਮਿਲ ਲਈ ਹੈ। ਲੱਗਦਾ ਕਿ ਠੀਕ ਤਰ੍ਹਾਂ ਪਰਿਵਾਰ ਪਾਲ ਸਕੋ। ਹਾਂਜੀ ਹਾਂਜੀ ਸਰ, ਸਾਡਾ ਸਹਾਰਾ ਜ਼ਰੂਰੀ ਹੈ। ਚੱਕ ਵੀ ਬਣ ਕੇ ਦੇ ਆ ਜਾਓਗੇ ਇੱਧਰ। ਹਾਂਜੀ ਹਾਂਜੀ ਬਿਲਕੁਲ ਜੀ। ਦੋਸਤੋ ਸਾਡੇ ਗੁਰਦਾਸਪੁਰ ਦੇ ਵਿੱਚ ਸਾਡੇ ਚੈਨਲ ਵੱਲੋਂ ਚਲਾਈ ਗਈ ਇਸ ਵੀਡੀਓ ਦੇਖ ਕੇ एडीसी हरजिंदर सिंह बेदी ने ई रिक्शा चलावण वाले जसवीर सिंह ਦੇ ਪਰਿਵਾਰ ਦੀ ਮਦਦ ਕਰਨ ਦੇ ਲਈ ਪਹੁੰਚੇ ਇਦਾਂ ਜਿਦਾ ਖਬਰ ਚੱਲੀ ਸੀਗੀ ਕਿ ਪਿੰਡ ਮਹਾਰਾਜਪੁਰ ਵਿਖੇ ਬੜਾਈ ਗਰੀਬ ਪਰਿਵਾਰ ਜਿਹਨੂੰ ਬੀਪੀਐਲ ਫੈਮਲੀਜ਼ ਕਹਾਂਗੇ ਮੈਂ ਉਸ ਤੋਂ ਵੀ ਥੱਲੇ ਉਹ ਪਰਿਵਾਰ ਚ ਜਦ ਚੱਲੀ ਮੈਨੂੰ ਪਤਾ ਲੱਗਿਆ ਕਿ ਹਮਾਰਾਜਪੁਰ ਵਿਖੇ ਹੋਜਾ ਪਰਿਵਾਰ ਆ ਨਾ ਸਿਰ ਤੇ ਛੱਤ ਬੱਚਾ ਮੇਰੇ ਨਾਲ ਹੈ ਹਨਾ ਉਹ ਵੀ ਲੋਕੋਮੋਟਿਵ ਡਿਸੇਬਿਲਟੀ ਹੈ ਮੈਂ ਸਰਟੀਫਿਕੇਟ ਦੇਖਿਆ ਸੀਗਾ 78% ਹੈਗਾ ਉਹਨੂੰ ਦੱਸਦੀਏ ਕਿ ਉਸ ਪਰਿਵਾਰ ਦੇ ਵਿੱਚ ਜੋ ਹਮ ਰਾਜਪੁਰ ਦੇ ਵਿੱਚ ਰਹਿ ਰਿਆ ਸੀ ਅਤੇ ਇਸ ਦੇ ਪਰਿਵਾਰ ਦੇ ਵਿੱਚ ਦੋ ਧੀਆ ਸਮੇਤ ਘਰ ਦੇ ਗਵਾਂਡੀਆਂ ਦੇ ਘਰ ਰਹਿਣ ਨੂੰ ਮਜਬੂਰ ਹੋ ਗਏ ਸੀ ਉਸ ਤੋਂ ਬਾਅਦ ਮੈਂ ਗੱਲ ਕੀਤੀ ਕਿ ਰੋਜੀ ਰੋਟੀ ਦਾ ਕੀ ਸਾਧਨ ਹੈ ਕੰਦੇ ਕਿ ਮੈਂ ਈ ਰਿਕਸ਼ਾ ਚਲਾਣਾ ਉਹ ਵੀ ਕਰਾਇਤੇ ਹਨਾ ਉਰਚ ਵੀ 1.5 200 ਕਿਰਾਏ ਵਾਲੇ ਦਿੰਦੇ ਆ ਕਹਿਣ ਦਾ ਮਤਲਬ ਕਿ ਪਰਿਵਾਰ ਕੋ ਨਾ ਸਾਧਨ ਦਾ ਕੁਛ ਹੈ ਉਹਨੂੰ ਬੱਚਾ ਬੜਾ ਮੈਂ ਵੇਖਿਆ ਹਿੰਮਤ ਵਾਲਾ ਬੱਚਾ ਹੈ ਜਦੋਂ ਪੁੱਛਿਆ ਕਿਹੜੀ ਕੰਦਾ 6ਵੀਂ ਜਮਾਤ ਪੜ੍ਹਦਾ ਵਧੀਆ ਪੜ੍ਹਦਾ ਹੈ ਅਤੇ ਇਹ ਖਬਰ ਦੇਖ ਕੇ ਏਡੀਸੀ ਹਰਜਿੰਦਰ ਸਿੰਘ 베ਦੀਦ ਜੀ ਵੀ ਅੱਖਾਂ ਪਰ ਆਈਆਂ ਅਤੇ ਮਦਦ ਕਰਨ ਦੇ ਲਈ ਉਸ ਪਰਿਵਾਰ ਦੇ ਕੋਲ ਚੱਲ ਪਹੁੰਚੇ ਕੀ ਕੁਝ ਕਿਹਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਐਦਾਂ ਜਿਦਾਂ ਖਬਰ ਚੱਲੀ ਸੀਗੀ ਕਿ ਪਿੰਡ ਹਮਾਰਾਜਪੁਰ ਵਿਖੇ ਬੜਾ ਹੀ ਗਰੀਬ ਪਰਿਵਾਰ ਜਿਹਨੂੰ ਇਹ ਬੀਪੀਐਲ ਫੈਮਿਲੀਜ਼ ਕਹਾਂਗੇ ਮੈਂ ਉਸ ਤੋਂ ਵੀ ਥੱਲੇ ਉਹ ਪਰਿਵਾਰ ਚ ਜਦ ਚੱਲੀ ਮੈਨੂੰ ਪਤਾ ਲੱਗਿਆ ਕਿ ਹਮ ਰਾਤ ਪਰ ਵੀ ਕਿਹੋ ਜਿਹਾ ਪਰਿਵਾਰ ਆ ਨਾ ਸਿਰ ਤੇ ਛੱਤ ਬੱਚਾ ਮੇਰੇ ਨਾਲ ਐ ਹਨਾ ਉਹ ਵੀ ਲੋਕੋਮੋਟਿਵ ਡਿਸੇਬਿਲਟੀ ਐ ਮੈਂ ਸਰਟੀਫਿਕੇਟ ਦੀ ਕਿ ਰੈਸੀਗੈ 78% ਹੈਗਾ ਉਹਨੂੰ ਉਸ ਤੋਂ ਬਾਅਦ ਮੈਂ ਗੱਲ ਕੀਤੀ ਕਿ ਰੋਜੀ ਰੋਟੀ ਦਾ ਕੀ ਸਾਧਨ ਐ ਕੰ데 ਕਿ ਮੈਂ ਈ ਰਿਕਸ਼ਾ ਚਲਾਣਾ ਉਹ ਵੀ ਕਰਾਇਤੇ ਹਨਾ ਉਰ ਚ ਵੀ 1.5 200 ਕਿਰਾਏ ਵਾਲੇ ਦਿੰਦੇ ਆ ਕਹਿਣ ਦਾ ਮਤਲਬ ਕਿ ਪਰਿਵਾਰ ਕੋ ਨਾ ਸਾਧਨ ਦਾ ਕੁਛ ਐ ਉਹਨੂੰ ਬੱਚਾ ਬੜਾ ਮੈਂ ਵੇਖਿਆ ਹਿੰਮਤ ਵਾਲਾ ਬੱਚਾ ਐ ਜਦੋਂ ਪੁੱਛਿਆ ਕਿਹਦੀ ਕਹਿੰਦਾ 6ਵੀਂ ਜਮਾਤ ਪੜਦਾ ਵਧੀਆ ਪੜਦਾ ਹੈ ਤੇ ਪਰਵਾ ਨਾ ਕਿ ਗਰੀਬ ਹੈ ਨਾ ਰੋਟੀ ਖਾ ਸਕਦਾ ਹੈ ਨਾ ਸਿਰ ਤੇ ਮਕਾਨ ਹੈ ਹਨਾ ਤੇ ਫਿਰ ਦੱਸੋ ਕਿ ਅਸੀਂ ਜ਼ਿੰਦਗੀ ਚ ਜਿੰਨੇ ਆ ਮੈਂ ਸਾਰੇ ਪਿੰਡ ਵਾਸੀਆਂ ਦੇ ਹਮਰਾਜਪੁਰ ਆਇਆ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆਰੇ ਦਾਰੇ ਮੈਂ ਘਰ ਵੇਖੇ ਅਲੀਸ਼ਾਨ ਕੋਠੀਆਂ ਕਰੋਨਾ ਕਰੋਨਾ ਦੀਆਂ ਕੋਠੀਆਂ ਤੇ ਇੱਥੇ ਜੇ ਅਸੀਂ 2-4 ਲੱਖ ਲਾ ਕੇ ਮਕਾਨ ਬਣਾ ਦਿੰਦੇ ਕੁਝ ਨਹੀਂ ਘਟਣਾ ਪਿੰਡ ਦਾ ਚਲੋ ਹੁਣ ਪ੍ਰਸ਼ਾਸਨ ਵੱਲੋਂ ਮੈਂ ਆਇਆ ਮੇਰੀ ਪੂਰੀ ਕੋਸ਼ਿਸ਼ ਇਹ ਰਹੀ ਕਿ ਜੋ ਪੰਜਾਬ ਸਰਕਾਰ ਸਾਨੂੰ ਕਹਿੰਦੀ ਹੈ ਕਿ ਲੋਕਾਂ ਨੂੰ ਸਹੂਲਤਾਂ ਦੇਓ ਅਸੀਂ ਸਭ ਤੋਂ ਪਹਿਲਾਂ ਸਰਟੀਫਿਕੇਟ ਤੇ ਮੇਰੀ ਪੈਨਸ਼ਨ ਲਵਾ ਕੇ ਦੇਣੀ ਮੈਂ ਇਹਨਾਂ ਨੂੰ ਕਿਹਾ ਨੰਬਰਦਾਰ ਸਾਹਿਬ ਨੂੰ ਨਾਂ ਲੈ ਕੇ ਆਓ ਤੁਸੀਂ ਮੈਰਾ ਹੁਣੇ ਸਭ ਕੁਝ ਕੰਪਲੀਟ ਕਰਵਾ ਕੇ ਅਰੀ ਪੈਨਸ਼ਨ ਜਲਦ ਤੋਂ ਜਲਦ ਲਵਾ ਕੇ ਦੇਣੀ ਦੂਸਰਾ ਇਰੀਖਾ ਸਾਨੂੰ ਐਸ்சி ਕਮਿਸ਼ਨ ਵੱਲੋਂ ਆਂਦਾ ਹੈ ਕਿ ਜਦੋਂ ਵੀ ਕੋਈ ਆਪਣਾ ਪਰਿਵਾਰ ਹੈ ਗਰੀਬ ਪਰਿਵਾਰ ਉਹਨੂੰ ਜਿਹੜੀ ਹੈ 50% ਡਿਸਕਾਊਂਟ ਤੇ ਪੰਜਾਹ ਤੋਂ 70% ਡਿਸਕਾਊਂਟ ਤੇ ਜਿਹੜੀ ਹੈ ਚੀਜ਼ ਲੈ ਕੇ ਦਿੱਤੀ ਜਾਂਦੀ ਹੈ ਮੇਰੀ ਕੋਸ਼ਿਸ਼ ਰਹੇਗੀ ਐਨਜੀਓਜ਼ ਨੂੰ ਨਾਲ ਜੋੜ ਕੇ ਐਸਸੀ ਕਮਿਸ਼ਨ ਕੋ ਸਬਸਿਡੀ ਲੈ ਕੇ ਅਸੀਂ ਜਿਹੜਾ ਹੈ ਕਿ ਇਹਨਾਂ ਨੂੰ ਜਿਹੜਾ ਉਹ ਲੈ ਕੇ ਦਈਏ ਆਪਣਾ ਈ ਰਿਕਸ਼ਾ ਲੈ ਕੇ ਦਈਏ ਤਾਂ ਜੋ ਜਿਹੜੀ ਜੇ 50 ਦਿਹਾੜੀ ਕਮਾ ਲਈ 1.5 200 ਦੇ ਤਾ ਤੇ ਪਰਿਵਾਰ ਚ ਕੀ ਲਿਆਂਦਾ ਇਹ ਨਹੀਂ ਮੰਗਾਈਏ ਹੁਣ ਤੀਸਰਾ ਦੇਖਾਂਗੇ ਤੁਸੀਂ ਕੋਠਾ ਦੇਖਿਓ ਕਿ ਅੰਨਾ ਸਾਰਾ ਟੋਟੀ ਗਿਆ ਮੈਂ ਕਹਾਂਗਾ ਕਿ ਰਹਿਣ ਲਾਇਕ ਹੀ ਹੈ ਜੇ ਕੋਈ ਇੱਕ ਦਿਨ ਰਹਿ ਲੈ ਕੀ ਪਤਾ ਛਾਤੀ ਉੱਪਰ ਡੇ ਕਿਤੇ ਤੇ ਅੱਜ ਕੱਲ ਤਿੰਨ ਚੀਜ਼ਾਂ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ ਰੋਟੀ ਤੇ ਮਕਾਨ ਜੇ ਸਾਡੇ ਕੋਲ ਇਹ ਚੀਜ਼ਾਂ ਅਸੀਂ ਜ਼ਿੰਦਗੀ ਜਿੜੀ ਹੈ ਡਿਗਨਿਟੀ ਨਾਲ ਆਪਣੀ ਜੀਵਨ ਜੀ ਸਕਦੇ ਆ ਸਾਡੀ ਪ੍ਰਸ਼ਾਸਨ ਵੱਲੋਂ ਮੇਰੇ ਵੱਲੋਂ ਪੰਜਾਬ ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਉਹ ਜਿਹੜੀ ਲਾਈਫ ਹੈ ਡਿਗਨਿਟੀ ਲਾਈਫ ਜਿਹੜੀ ਹੈ ਉਹ ਮੈਨਾਂ ਨੂੰ ਜਿਹੜੀ ਹੈ ਕਰਕੇ ਦੇਵਾਂ ਇਹਨਾਂ ਦੀ ਜਿਹੜੀਆਂ ਬੇਸਿਕ ਨੈਸੈਸਿਟੀਆਂ ਹੈ ਮੈਂ ਕੰਪਲੀਟ ਕਰਾਵਾਂ ਜੋ ਪੰਜਾਬ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਂਦੀ ਹੈ ਉਹ ਇਹਨਾਂ ਨੂੰ ਪਹਿਲ ਦੇ ਤੌਰ ਤੇ ਨਾਲ ਹੋ ਕੇ ਉਹ ਇਹਨਾਂ ਦੀ ਕਰਾ ਕੇ ਦੇਵਾਂ ਤੀਸਰਾ ਜਿਹੜਾ ਕੇਸ ਹੈ ਕਿ ਦੇਖ ਇਹਨਾਂ ਦੀ ਪਿੱਛੋਂ ਚਲਦੀ ਨਹੀਂ ਜਿਹੜੀ ਲੋਅਰ ਲਿੰਬ ਦੀ ਜਿਹੜੀ ਡਿਸੇਬਿਲਟੀ ਹੈ ਉਹ ਵੀ ਡਾਕਟਰਸ ਦੇ ਨਾਲ ਨਿਊਰੋ ਸਰਜਨ ਬੀਇੰਗ ਅ ਡਾਕਟਰ ਮੇਰੇ ਕਈ ਨਿਊਰੋ ਸਰਜਨ ਨੇ ਕੰਸਲਟ ਨੇ ਮੈਂ ਟਾਈਅਪ ਕਰਕੇ ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੀ ਲੱਤ ਚੱਲ ਪਏ ਸੋ ਦਾ ਆਪਣੇ ਪੈਰਾਂ ਤੇ ਮੂਣਾ ਖੜਾ ਹੋ ਜੇ ਬਟ ਫਿਰ ਵੀ ਮੇਰੀ ਰੱਬਗੇ ਅਰਦਾਸ ਹੈ ਕਿ ਇਹ ਵਾਅਦੇ ਪੜੇ ਲਿਖੇ ਕਿਉਂਕਿ ਇਹਦੇ ਵਿੱਚ ਇਹਨੂੰ ਅੱਗੇ ਵੱਧਣ ਚ ਬੜੇ ਚਾਂਸਿਸ ਨੇ ਨਾ ਵੱਧ ਜੇ ਚੰਗਾ ਪੜਦਾ ਅਫਸਰ ਬਣ ਸਕਦਾ ਸਭ ਕੁਝ ਕਰ ਸਕਦਾ ਤੇ ਅਸੀਂ ਉਹ ਵੀ ਕਰਾਂਗੇ ਤੀਸਰਾ ਮਿਆ ਜੀ ਉਸ ਨਾਲ ਢਾਈ ਅਪ ਕਰਦਾ ਕਿਸੇ ਨੂੰ ਬੈਟਰੀ ਵਾਲਾ ਲੈ ਕੇ ਦਈਏ ਤਾਂ ਜੋ ਹੱਥ ਚਲਣ ਬਾਹਵਾਂ ਨਾ ਥਕਨ ਤਾਂ ਜੋ ਅੱਗੇ ਜੀ ਅੱਗੇ ਜੀਵਨ ਜੀਵਨ ਜੀਣਾ ਪੜਨ ਹੈ ਦੂਰ ਜਾਣਾ ਉਹ ਈ ਜਰਾ ਹੈ ਬੈਟਰੀ ਵਾਲੀ ਰਿਕਸ਼ੇ ਨਾਲ ਉਹ ਕਰ ਸਕੇ ਕਹਿਣ ਦਾ ਮਤਲਬ ਇਹ ਹੈ ਕਿ ਇਨੀਸ਼ੀਏਟਿਵ ਸਾਨੂੰ ਸਾਰਿਆਂ ਨੂੰ ਚੁੱਕਣਾ ਪਏਗਾ ਮੈਂ ਹੋ ਗਈ ਐਨ ਜੀਓਜ਼ ਹੋ ਗਈ ਪੰਜਾਬ ਸਰਕਾਰ ਵੱਲੋਂ ਸੂਟਾ ਦਿੱਤੇ ਜਾਂ ਜਾ ਰਹੀਆਂ ਪਲੱਸ ਤੁਸੀਂ ਜਿਹੜੇ ਵੀਰ ਪੱਤਰਕਾਰ ਹੋ ਤੁਸੀਂ ਜਿਹੜੇ ਸਾਡੇ ਦਸਵੰਦ ਦੇਣ ਵਾਲੇ ਲੋਕ ਆਪਣੇ ਐਨ ਜੀਓਜ਼ ਨੇ ਉਹਨਾਂ ਤੱਕ ਪਹੁੰਚਾਓ ਤਾਂ ਜੋ ਰਲ ਮਿਲ ਕੇ ਇਹਨਾਂ ਨੂੰ ਅਸੀਂ ਵਧੀਆ ਜ਼ਿੰਦਗੀ ਜੀਣ ਲਈ ਇੱਕ ਜਿਹੜਾ ਸਥਾਨ ਐਸਟੈਬਲਿਸ਼ ਕਰਕੇ ਦੇਈਏ ਤਾਂ ਜੋ ਹਰ ਮੁਕੰਮਲ ਸੂਟ ਦੇਈਏ ਜੋ ਆਪਣੇ ਪਰਿਵਾਰਾਂ ਨੂੰ ਦੇ ਰਹੇ ਧੰਨਵਾਦ ਜੀ ਸਰ ਜੀ ਸਿੰਘ ਜੀ ਅੱਜ ਪਹੁੰਚੇ ਹੈ ਜੀ ਸਾਹਿਬ ਤੁਹਾਡੇ ਕੋਲ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨਾ ਖਬਰ ਚਲਾਈ ਹੈ ਤੇ ਕੱਲ ਹੀ ਖਬਰ ਚੱਲੀ ਹੈ ਤੇ ਅੱਜ ਸਾਡੇ ਵਧੀਆ ਅਫਸਰ ਨੇ ਏਡੀਸੀ ਸਾਹਿਬ ਜਿਹੜੇ ਅੱਜ ਸਵੇਰੇ ਹੀ ਸਾਡੇ ਕੋਲ 9 ਵਜੇ ਪਹੁੰਚ ਗਏ ਨੇ ਮੈਂ ਇਹਨਾਂ ਦਾ ਦਿਲੋਂ ਤੁਹਾਡਾ ਵੀ ਸਾਰੀ ਮੀਡੀਆ ਦਾ ਤੇ ਏਡੀਸੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਆ ਗਏ ਜਿੰਨਾ ਮੁਸ਼ਕਲ ਵੇਖਿਆ ਵੀ ਮੌਕਾ ਵੇਖਿਆ ਤੇ ਆਪਣਾ ਹੱਲ ਕਰਨਗੇ ਜਰੂਰ ਇਹ ਏਡੀਸੀ ਸਾਹਿਬ ਦਾ ਬਹੁਤ ਧੰਨਵਾਦ ਕਰਨੀ ਚਾਹੁੰਦਾ ਜੀ ਮੀਡੀਆ ਦਾ ਮੇਰਾ ਵੀਰ ਬਾਜੇ ਸਾਹਿਬ ਹਾਂ ਦਾ ਵੀ ਪਿਆਣਾ ਜਾਨੂੰ ਗਰੀਬ ਪਰਿਵਾਰ ਨੂੰ ਤਾਂ ਚੁੱਕਣ ਦੀ ਕੋਸ਼ਿਸ਼ ਕੀਤੀ ਆ ਜੀ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡਾ ਹੱਲ ਹੋਇਆ ਜਾਏ ਤੁਹਾਨੂੰ ਮਦਦ ਮਿਲ ਲਈਏ ਲੱਗਦਾ ਕਿ ਠੀਕ ਤਰ੍ਹਾਂ ਪਰਿਵਾਰ ਪਾਲ ਸਕੇ ਹਾਂਜੀ ਹਾਂਜੀ ਸਰ ਸਾਡਾ ਸਕਣ ਜਰੂਰ ਚਤ ਵੀ ਬਣ ਕੇ ਦੇ ਆ ਜਾਓਗੇ ਇੱਧਰ ਹਾਂਜੀ ਹਾਂਜੀ ਬਿਲਕੁਲ ਜੀ ਦੋਸਤੋ ਸਾਡੇ ਗੁਰਦਾਸਪੁਰ ਦੇ ਵਿੱਚ ਸਾਡੇ ਚੈਨਲ ਵੱਲੋਂ ਚਲਾਈ ਗਈ ਇਸ ਵੀਡੀਓ ਦੇਖ ਕੇ एडीसी हरजिंदर सिंह बेदी ਨੇ ਈ ਰਿਕਸ਼ਾ ਚਲਾਉਣ ਵਾਲੇ जसवीर सिंह ਦੇ ਪਰਿਵਾਰ ਦੀ ਮਦਦ ਕਰਨ ਦੇ ਲਈ ਪਹੁੰਚੇ ਇੰਦਾ ਜਿਦਾ ਖਬਰ ਚੱਲੀ ਸੀਗੀ ਕਿ ਪਿੰਡ ਹਮਾਰਾਜਪੁਰ ਵਿਖੇ ਬੜਾਈ ਗਰੀਬ ਪਰਿਵਾਰ ਜਿਹਨੂੰ ਵੀ ਬੀਪੀਐਲ ਫੈਮਲੀਜ਼ ਕਹਾਂਗੇ ਮੈਂ ਉਸ ਤੋਂ ਵੀ ਥੱਲੇ ਉਹ ਪਰਿਵਾਰ ਜਿਹਦੇ ਚੱਲੀ ਮੈਨੂੰ ਪਤਾ ਲੱਗਿਆ ਕਿ ਹਮਾਰਾਜਪੁਰ ਵਿਖੇ ਹੋਜਾ ਪਰਿਵਾਰ ਆ ਨਾ ਸਿਰ ਤੇ ਛੱਤ ਬੱਚਾ ਮੇਰੇ ਨਾਲ ਹੈ ਹਨਾ ਉਹ ਵੀ ਲੋਕੋਮੋਟਿਵ ਡਿਸੇਬਿਲਟੀ ਹੈ ਮੈਂ ਸਰਟੀਫਿਕੇਟ ਦੇਖ ਰਿਹਾ ਸੀਗਾ 78% ਹੈਗਾ ਉਹਨਾਂ ਦੱਸਦੀਏ ਕਿ ਉਸ ਪਰਿਵਾਰ ਦੇ ਵਿੱਚ ਜੋ ਹਮ ਰਾਜਪੁਰ ਦੇ ਵਿੱਚ ਰਹਿ ਰਿਆ ਸੀ ਅਤੇ ਇਸ ਦੇ ਪਰਿਵਾਰ ਦੇ ਵਿੱਚ ਦੋ ਧੀਆ ਸਮੇਤ ਘਰ ਦੇ ਗਵਾਂਡੀਆਂ ਦੇ ਘਰ ਰਹਿਣ ਨੂੰ ਮਜਬੂਰ ਹੋ ਗਏ ਸੀ ਉਸ ਤੋਂ ਬਾਅਦ ਮੈਂ ਗੱਲ ਕੀਤੀ ਕਿ ਰੋਜੀ ਰੋਟੀ ਦਾ ਕੀ ਸਾਧਨ ਹੈ ਕੰਦੇ ਕਿ ਮੈਂ ਈ ਰਿਕਸ਼ਾ ਚਲਾਣਾ ਉਹ ਵੀ ਕਰਾਇਤੇ ਹਨਾ ਉਰਚ ਵੀ 1.5 200 ਕਿਰਾਏ ਵਾਲੇ ਦਿੰਦੇ ਆ ਕਹਿਣ ਦਾ ਮਤਲਬ ਕਿ ਪਰਿਵਾਰ ਕੋ ਨਾ ਸਾਧਨ ਦਾ ਕੁਛ ਹੈ ਉਹਨੂੰ ਬੱਚਾ ਬੜਾ ਮੈਂ ਵੇਖਿਆ ਹਿੰਮਤ ਵਾਲਾ ਬੱਚਾ ਹੈ ਜਿਹਦਾ ਪੁੱਛਿਆ ਕਿ ਇਹ ਕੀ ਕਹਿੰਦਾ 6ਵੀਂ ਜਮਾਤ ਪੜ੍ਹਦਾ ਵਧੀਆ ਪੜ੍ਹਦਾ ਹੈ ਅਤੇ ਇਹ ਖਬਰ ਦੇਖ ਕੇ ਏਡੀਸੀ ਹਰਜਿੰਦਰ ਸਿੰਘ 베ਦੀ ਦੀਆਂ ਵੀ ਅੱਖਾਂ ਪਰ ਆਈਆਂ ਅਤੇ ਮਦਦ ਕਰਨ ਦੇ ਲਈ ਉਸ ਪਰਿਵਾਰ ਦੇ ਕੋਲ ਚੱਲ ਪਹੁੰਚੇ ਕੀ ਕੁਝ ਕਿਹਾ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇਦਾਂ ਜਿਦਾਂ ਖਬਰ ਚੱਲੀ ਸੀਗੀ ਕਿ ਪਿੰਡ ਮਹਾਰਾਜਪੁਰ ਵਿਖੇ ਬੜਾਈ ਗਰੀਬ ਪਰਿਵਾਰ ਜਿਹਨੂੰ ਇਹ ਬੀਪੀਐਲ ਫੈਮਲੀਜ਼ ਕਹਾਂਗੇ ਮੈਂ ਉਸ ਤੋਂ ਵੀ ਥੱਲੇ ਉਹ ਪਰਿਵਾਰ ਚ ਜਦ ਚੱਲੀ ਮੈਨੂੰ ਪਤਾ ਲੱਗਿਆ ਕਿ ਹਮ ਰਾਤ ਪਰਿਵਾਰ ਆ ਨਾ ਸਿਰ ਤੇ ਛੱਤ ਹੈ ਬੱਚਾ ਮੇਰੇ ਨਾਲ ਹੈ ਹਨਾ ਉਹ ਵੀ ਲੋਕੋਮੋਟਿਵ ਡਿਸੇਬਿਲਟੀ ਹੈ ਮੈਂ ਸਰਟੀਫਿਕੇਟ ਦੇਖਿਆ ਸੀਗਾ 78% ਹੈਗਾ ਉਹਨੂੰ ਉਸ ਤੋਂ ਬਾਅਦ ਮੈਂ ਗੱਲ ਕੀਤੀ ਕਿ ਰੋਜੀ ਰੋਟੀ ਦਾ ਕੀ ਸਾਧਨ ਹੈ ਕੰ데 ਕਿ ਮੈਂ ਈ ਰਿਕਸ਼ਾ ਚਲਾਣਾ ਉਹ ਵੀ ਕਰਾਇਤੇ ਹਨਾ ਉਹ ਚ ਵੀ 1.5 200 ਕਿਰਾਏ ਵਾਲੇ ਦਿੰਦੇ ਆ ਕਹਿਣ ਦਾ ਮਤਲਬ ਕਿ ਪਰਿਵਾਰ ਕੋ ਨਾ ਸਾਧਨ ਦਾ ਕੁਛ ਹੈ ਉਹਨੂੰ ਬੱਚਾ ਬੜਾ ਮੈਂ ਵੇਖਿਆ ਹਿੰਮਤ ਵਾਲਾ ਬੱਚਾ ਹੈ ਜਦੋਂ ਪੁੱਛਿਆ ਕਿਹਦੀ ਕਹਿੰਦਾ 6ਵੀਂ ਜਮਾਤ ਪੜਦਾ ਵਧੀਆ ਪੜਦਾ ਹੈ ਤੇ ਪਰਵਾਹ ਨਾ ਕਿ ਗਰੀਬ ਹੈ ਨਾ ਰੋਟੀ ਖਾ ਸਕਦਾ ਹੈ ਨਾ ਸਿਰ ਤੇ ਮਕਾਨ ਹੈ ਹਨਾ ਤੇ ਫਿਰ ਦੱਸੋ ਕਿ ਅੱਛੀ ਜ਼ਿੰਦਗੀ ਚ ਜਿੰਨੇ ਆ ਮੈਂ ਸਾਰੇ ਪਿੰਡ ਵਾਸੀਆਂ ਦੇ ਹਮਰਾਤਪੁਰ ਆਇਆ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆਰੇ ਦਾਰੇ ਮੈਂ ਘਰ ਵੇਖੇ ਅਲੀਸ਼ਾਨ ਕੋਠੀਆਂ ਕਰੋਨਾ ਕਰੋਨਾ ਦੀਆਂ ਕੋਠੀਆਂ ਤੇ ਇੱਥੇ ਜੇ ਅਸੀਂ 2-4 ਲੱਖ ਲਾ ਕੇ ਮਕਾਨ ਬਣਾ ਦਿੰਦੇ ਕੁਝ ਨਹੀਂ ਘਟਣਾ ਪਿੰਡ ਦਾ ਚਲੋ ਹੁਣ ਪ੍ਰਸ਼ਾਸਨ ਵੱਲੋਂ ਮੈਂ ਆਇਆ ਮੇਰੀ ਪੂਰੀ ਕੋਸ਼ਿਸ਼ ਇਹ ਰਹੀ ਕਿ ਜੋ ਪੰਜਾਬ ਸਰਕਾਰ ਸਾਨੂੰ ਕਹਿੰਦੀ ਹੈ ਕਿ ਲੋਕਾਂ ਨੂੰ ਸਹੂਲਤਾਂ ਦੇਓ ਅਸੀਂ ਸਭ ਤੋਂ ਪਹਿਲਾਂ ਸਰਟੀਫਿਕੇਟ ਤੇ ਮੇਰੀ ਪੈਨਸ਼ਨ ਲਵਾ ਕੇ ਦੇਣੀ ਮੈਂ ਇਹਨਾਂ ਨੂੰ ਕਿਹਾ ਨੰਬਰਦਾਰ ਸਾਹਿਬ ਨੂੰ ਨਾਂ ਲੈ ਕੇ ਆਓ ਤੁਸੀਂ ਮੈਰਾ ਹੁਣੇ ਸਭ ਕੁਝ ਕੰਪਲੀਟ ਕਰਵਾ ਕੇ ਅਰੀ ਪੈਨਸ਼ਨ ਜਲਦ ਤੋਂ ਜਲਦ ਲਵਾ ਕੇ ਦੇਣੀ ਦੂਸਰਾ ਇਰੀਖਿਆ ਸਾਨੂੰ ਐਸ்சி ਕਮਿਸ਼ਨ ਵੱਲੋਂ ਆਂਦਾ ਹੈ ਕਿ ਜਦੋਂ ਵੀ ਕੋਈ ਆਪਣਾ ਪਰਿਵਾਰ ਹੈ ਗਰੀਬ ਪਰਿਵਾਰ ਉਹਨੂੰ ਜਿਹੜੀ ਹੈ 50% ਡਿਸਕਾਊਂਟ ਤੇ ਅਨਾਂ ਤੋਂ 60% ਡਿਸਕਾਊਂਟ ਤੇ ਜਿਹੜੀ ਹੈ ਚੀਜ਼ ਲੈ ਕੇ ਦਿੱਤੀ ਜਾਂਦੀ ਹੈ ਮੇਰੀ ਕੋਸ਼ਿਸ਼ ਰਹੇਗੀ ਐਨਜੀਓਜ਼ ਨੂੰ ਨਾਲ ਜੋੜ ਕੇ ਐਸਸੀ ਕਮਿਸ਼ਨ ਕੋ ਸਬਸਿਡੀ ਲੈ ਕੇ ਅਸੀਂ ਜਿਹੜਾ ਹੈ ਕਿ ਇਹਨਾਂ ਨੂੰ ਜਿਹੜਾ ਉਹ ਲੈ ਕੇ ਦਈਏ ਆਪਣਾ ਈ ਰਿਕਸ਼ਾ ਲੈ ਕੇ ਦਈਏ ਤਾਂ ਜੋ ਜਿਹੜੀ ਜੇ 500 ਦਿਹਾੜੀ ਕਮਾ ਲਈ 1500 ਦੇ ਤਾ ਤੇ ਪਰਿਵਾਰ ਚ ਕੀ ਲਿਆਂਦਾ ਐਨੀ ਮਹਿੰਗਾਈ ਹੈ ਹੁਣ ਤੀਸਰਾ ਦੇਖਾਂਗੇ ਤੁਸੀਂ ਕੋਠਾ ਦੇਖਿਓ ਕਿ ਅੰਨਾਂ ਦਾ ਸਾਰਾ ਟੋਟੀ ਗਿਆ ਮੈਂ ਕਹਾਂਗਾ ਕਿ ਰਹਿਣ ਲਾਇਕ ਹੀ ਹੈ ਜੇ ਕੋਈ ਇੱਕ ਦਿਨ ਰਹਿ ਲੈ ਕੀ ਪਤਾ ਛਾਤੀ ਉੱਪਰ ਡੇ ਕਿਤੇ ਤੇ ਅੱਜਕੱਲ ਤਿੰਨ ਚੀਜ਼ਾਂ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ ਰੋਟੀ ਤੇ ਮਕਾਨ ਜੇ ਸਾਡੇ ਕੋਲ ਇਹ ਚੀਜ਼ਾਂ ਅਸੀਂ ਜ਼ਿੰਦਗੀ ਜਿਹੜੀ ਹੈ ਡਿਗਨਿਟੀ ਨਾਲ ਆਪਣੀ ਜੀਵਨ ਜੀ ਸਕਦੇ ਹਾਂ ਸਾਡੀ ਪ੍ਰਸ਼ਾਸਨ ਵੱਲੋਂ ਮੇਰੇ ਵੱਲੋਂ ਪੰਜਾਬ ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਉਹ ਜਿਹੜੀ ਲਾਈਫ ਹੈ ਡਿਗਨਿਟੀ ਲਾਈਫ ਜਿਹੜੀ ਹੈ ਉਹ ਮੈਨਾਂ ਨੂੰ ਜਿਹੜੀ ਹੈ ਕਰਕੇ ਦੇਵਾਂ ਇਹਨਾਂ ਦੀ ਜਿਹੜੀਆਂ ਬੇਸਿਕ ਨੈਸੈਸਿਟੀਆਂ ਹੈ ਮੈਂ ਕੰਪਲੀਟ ਕਰਾਵਾਂ ਜੋ ਪੰਜਾਬ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਂਦੀ ਹੈ ਉਹ ਇਹਨਾਂ ਨੂੰ ਪਹਿਲ ਦੇ ਤੌਰ ਤੇ ਨਾਲ ਹੋ ਕੇ ਉਹ ਇਹਨਾਂ ਦੀ ਕਰਾ ਕੇ ਦੇਵਾਂ ਤੀਸਰਾ ਜਿਹੜਾ ਕੇਸ ਹੈ ਕਿ ਦੇਖ ਇਹਨਾਂ ਦੀ ਪਿੱਛੋਂ ਚਲਦੀ ਨਹੀਂ ਜਿਹੜੀ ਲੋਅਰ ਲਿੰਬ ਦੀ ਜਿਹੜੀ ਡਿਸੇਬਿਲਟੀ ਹੈ ਉਹ ਵੀ ਡਾਕਟਰਸ ਦੇ ਨਾਲ ਨਿਊਰੋ ਸਰਜਨ ਬੀਿੰਗ ਅ ਡਾਕਟਰ ਮੇਰੇ ਕਈ ਨਿਊਰੋ ਸਰਜਨ ਨੇ ਕੰਸਲਟ ਨੇ ਮੈਂ ਟਾਈਅਪ ਕਰਕੇ ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੀ ਲੱਤ ਚੱਲ ਪਈ ਸੋ ਦਾ ਆਪਣੇ ਪੈਰਾਂ ਤੇ ਮੂਣਾ ਖੜਾ ਹੋ ਜੇ ਬਟ ਫਿਰ ਵੀ ਮੇਰੀ ਰੱਬ ਅਗੇ ਅਰਦਾਸ ਹੈ ਕਿ ਇਹ ਵਧੇ ਪੜੇ ਲਿਖੇ ਕਿਉਂਕਿ ਇਹਦੇ ਵਿੱਚ ਇਹਨੂੰ ਅੱਗੇ ਵੱਧਣ ਚ ਬੜੇ ਚਾਂਸਿਸ ਨੇ ਹਣਾ ਵੱਧ ਜੇ ਚੰਗਾ ਪੜਦਾ ਅਫਸਰ ਬਣ ਸਕਦਾ ਸਭ ਕੁਝ ਕਰ ਸਕਦਾ ਤੇ ਅਸੀਂ ਉਹ ਵੀ ਕਰਾਂਗੇ ਤੀਸਰਾ ਮਿਆ ਹੈ ਜੀ ਉਹਨਾ ਟਾਈ ਅਪ ਕਰਦਾ ਕਿਸੇ ਨੂੰ ਬੈਟਰੀ ਵਾਲਾ ਲੈ ਕੇ ਦਈਏ ਤਾਂ ਜੋ ਹੱਥ ਚਲਾਣ ਬਾਹਵਾਂ ਨਾ ਥਕਨ ਤਾਂ ਜੋ ਅੱਗੇ ਜੇ ਅੱਗੇ ਜੀਵਨ ਜੀਣਾ ਹੈ ਪੜਨਾ ਹੈ ਦੂਰ ਜਾਣਾ ਉਹ ਈਜ਼ ਰਹਾ ਹੈ ਬੈਟਰੀ ਵਾਲੀ ਰਿਕਸ਼ੇ ਨਾਲ ਉਹ ਕਰ ਸਕੇ ਕਹਿਣ ਦਾ ਮਤਲਬ ਇਹ ਹੈ ਕਿ ਇਨੀਸ਼ੀਏਟਿਵ ਸਾਨੂੰ ਸਾਰਿਆਂ ਨੂੰ ਚੁੱਕਣਾ ਪਏਗਾ ਮੈਂ ਹੋ ਗਈ ਐਨ ਜੀਓਜ਼ ਹੋ ਗਈ ਪੰਜਾਬ ਸਰਕਾਰ ਵੱਲੋਂ ਸੂਟਾ ਦਿੱਤੇ ਜਾਂ ਜਾ ਰਹੀਆਂ ਪਲੱਸ ਤੁਸੀਂ ਜਿਹੜੇ ਵੀਰ ਪੱਤਰਕਾਰ ਹੋ ਤੁਸੀਂ ਜਿਹੜੇ ਸਾਡੇ ਦਸਵੰਦ ਦੇਣ ਵਾਲੇ ਲੋਕ ਆਪਣੇ ਐਨ ਜੀਓਜ਼ ਨੇ ਉਹਨਾਂ ਤੱਕ ਪਹੁੰਚਾਓ ਤਾਂ ਜੋ ਰਲ ਮਿਲ ਕੇ ਇਹਨਾਂ ਨੂੰ ਅਸੀਂ ਵਧੀਆ ਜ਼ਿੰਦਗੀ ਜੀਣ ਲਈ ਇੱਕ ਜਿਹੜਾ ਸਥਾਨ ਐਸਟੈਬਲਿਸ਼ ਕਰਕੇ ਦੇਈਏ ਤਾਂ ਜੋ ਹਰ ਮੁਕੰਮਲ ਸੂਟ ਦੇਈਏ ਜੋ ਆਪਣੇ ਪਰਿਵਾਰਾਂ ਨੂੰ ਦੇ ਰਹੇ ਧੰਨਵਾਦ ਅੱਜ ਅਸੀਂ ਜੀ ਅੱਜ ਪਹੁੰਚੇ ਹੈ ਡੀਸੀ ਸਾਹਿਬ ਤੁਹਾਡੇ ਕੋਲ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਡੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨਾ ਖਬਰ ਚਲਾਈ ਹੈ ਤੇ ਕੱਲ ਹੀ ਖਬਰ ਚੱਲੀ ਹੈ ਤੇ ਅੱਜ ਸਾਡੇ ਵਧੀਆ ਅਫਸਰ ਨੇ ਏਡੀਸੀ ਸਾਹਿਬ ਜਿਹੜੇ ਅੱਜ ਸਵੇਰੇ ਹੀ ਸਾਡੇ ਕੋਲ 9 ਵਜੇ ਪਹੁੰਚ ਗਏ ਨੇ ਮੈਂ ਇਹਨਾਂ ਦਾ ਦਿਲੋਂ ਤੁਹਾਡਾ ਵੀ ਸਾਰੀ ਮੀਡੀਆ ਦਾ ਤੇ ਏਡੀਸੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਆ ਗਏ ਤੇ ਜਿੰਨਾ ਮੁਸ਼ਕਲ ਵੇਖਿਆ ਵੀ ਮੌਕਾ ਵੇਖਿਆ ਤੇ ਆਪਣਾ ਹੱਲ ਕਰਨਗੇ ਜਰੂਰ ਏਡੀਸੀ ਸਾਹਿਬ ਦਾ ਬਹੁਤ ਧੰਨਵਾਦ ਕਰਨੀ ਚਾਹੁੰਦਾ ਜੀ ਮੀਡੀਆ ਦਾ ਮੇਰਾ ਵੀਰ ਬਾਜੇ ਸਾਹਿਬ ਇਹਨਾਂ ਦਾ ਵੀ ਪਿਆਰ ਨਾਲ ਸਾਨੂੰ ਦੀ ਪਰਿਵਾਰ ਨੂੰ ਤਾਂ ਚੁੱਕ ਲਈ ਕੋਸ਼ਿਸ਼ ਕੀਤੀ ਆ ਜੀ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡਾ ਹੱਲ ਹੋਇਆ ਜਾਏ ਤੁਹਾਨੂੰ ਮਦਦ ਮਿਲ ਲਈ ਹੈ ਲੱਗਦਾ ਕਿ ਠੀਕ ਤਰ੍ਹਾਂ ਪਰਿਵਾਰ ਪਾਲ ਸਕੋ ਹਾਂਜੀ ਹਾਂਜੀ ਸਰ ਸਾਡਾ ਸਹਾਰਾ ਚਤ ਵੀ ਬਣ ਕੇ ਦੇ ਆ ਜਾਓਗੇ ਹਾਂਜੀ ਹਾਂਜੀ ਬਿਲਕੁਲ ਜੀ ਦੋਸਤੋ ਸਾਡੇ ਗੁਰਦਾਸਪੁਰ ਦੇ ਵਿੱਚ ਸਾਡੇ ਚੈਨਲ ਵੱਲੋਂ ਚਲਾਈ ਗਈ ਇਸ ਵੀਡੀਓ ਦੇਖ ਕੇ ADC ਹਰਜਿੰਦਰ ਸਿੰਘ 베ਦੀ ਨੇ ਈ-रिक्शा ਚਲਾਉਣ ਵਾਲੇ ਜਸਵੀਰ ਸਿੰਘ ਦੇ ਪਰਿਵਾਰ ਦੀ ਮਦਦ ਕਰਨ ਦੇ ਲਈ ਪਹੁੰਚੇ। ਇਦਾਂ ਜਿਦਾਂ ਖਬਰ ਚੱਲੀ ਸੀਗੀ ਕਿ ਪਿੰਡ ਮਹਾਰਾਜਪੁਰ ਵਿਖੇ ਬੜਾਈ ਗਰੀਬ ਪਰਿਵਾਰ ਜਿਹਨੂੰ ਬੀਪੀਐਲ ਫੈਮਲੀਜ਼ ਕਹਾਂਗੇ